ਪੰਜਾਬ ਸਕੂਲ ਸਿੱਖਿਆ ਬੋਰਡ ਨੇ ਹੁਣ ਵਿਦਿਆਰਥੀਆਂ ਦੇ ਉੱਤੇ ਇੱਕ ਨਵਾਂ ਬੋਝ ਪਾਇਆ। ਤੁਹਾਨੂੰ ਦੱਸ ਦਈਏ ਕਿ ਮਾਪਿਆਂ ਦੇ ਮੂੰਹ ਚੋਂ ਹੁਣ ਇੱਕੋ ਗੱਲ ਸੁਣਨ ਨੂੰ ਮਿਲਦੀ ਹੈ ਕਿ ਆਖਿਰਕਾਰ ਆਪਣੇ ਬੱਚਿਆਂ ਨੂੰ ਕਿਹੜੇ ਸਕੂਲਾਂ ਦੇ ਵਿੱਚ ਪੜ੍ਹਾਈਏ। ਤਾਂ ਤੁਹਾਨੂੰ ਦੱਸ ਦਈਏ ਕਿ ਅਕਸਰ ਹੀ ਖਬਰਾਂ ਸੁਣਨ ਨੂੰ ਮਿਲਦੀਆਂ ਨੇ ਕਿ ਪ੍ਰਾਈਵੇਟ ਸਕੂਲਾਂ ਵੱਲੋਂ ਮਨਮਾਨੀ ਕੀਤੀ ਜਾਂਦੀ ਹੈ, ਵਾਧੂ ਫੀਸਾਂ ਚਾਰਜ ਕੀਤੀਆਂ ਜਾਂਦੀਆਂ ਨੇ, ਤਾਂ ਉੱਥੇ ਹੀ ਕਾਪੀਆਂ, ਕਿਤਾਬਾਂ, ਵਰਦੀਆਂ ਦਾ ਬੋਝ ਜਿਹੜਾ ਉਹਨਾਂ ਦੇ ਉੱਤੇ ਪੈਂਦਾ, ਜਿਸ ਦੇ ਨਾਲ ਉਹਨਾਂ ਦੀ ਆਰਥਿਕ ਮੰਦੀ ਜ਼ਿਆਦਾ ਹੋ ਜਾਂਦੀ ਹੈ। ਗੱਲ ਕਰੀਏ ਤਾਂ ਮਹਿੰਗਾਈ ਨੇ ਮਾਪਿਆਂ ਦਾ ਲੱਕ ਤੋੜ ਕੇ ਰੱਖਿਆ ਹੋਇਆ। ਜਿੱਥੇ ਖਾਣ ਪੀਣ ਦੀਆਂ ਵਸਤੂਆਂ ਮਹਿੰਗੀਆਂ ਹੋਈਆਂ ਨੇ, ਉੱਥੇ ਹੀ ਰੋਜ਼ਾਨਾ ਦੇ ਵਿੱਚ ਵੱਧ ਰਹੀਆਂ ਮਹਿੰਗਾਈ ਦੀਆਂ ਕੀਮਤਾਂ ਨੇ ਅਸਮਾਨਾਂ ਨੂੰ ਛੂਹ ਲਿਆ। ਤਾਂ ਜੇਕਰ ਹੁਣ ਆਪਣੇ ਮਾਪੇ ਜਿਹੜੇ ਨੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਪੜ੍ਹਾਉਣਾ ਚਾਹੁੰਦੇ ਨੇ, ਤਾਂ ਉੱਥੇ ਦਿਨੋਂ ਦਿਨ ਫੀਸਾਂ ਵੱਧਦੀਆਂ ਨਜ਼ਰ ਆਉਂਦੀਆਂ ਨੇ। ਤਾਂ ਹੁਣ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਵੀ ਆਪਣੀਆਂ ਫੀਸਾਂ ਦੇ ਵਿੱਚ ਬਦਲਾਵ ਕੀਤਾ ਗਿਆ, ਵਿਦਿਆਰਥੀਆਂ ਦੇ ਉੱਤੇ ਇੱਕ ਵੱਡਾ ਨਵਾਂ ਬੋਝ ਪਾਇਆ ਗਿਆ। ਤਾਂ ਤੁਹਾਨੂੰ ਦੱਸ ਦਈਏ, ਪੰਜਾਬ ਸਕੂਲ ਸਿੱਖਿਆ ਬੋਰਡ ਨੇ ਵਿਦਿਆਰਥੀਆਂ ਨੂੰ ਵੱਡਾ ਝਟਕਾ ਦਿੱਤਾ ਹੈ। ਬੋਰਡ ਨੇ ਕਈ ਫੀਸਾਂ ਦੇ ਵਿੱਚ ਵਾਧਾ ਕੀਤਾ, ਤਾਂ ਇਸ ਫੀਸਾਂ ਦੇ ਵਿੱਚ ਜੋ ਵਧਾਈਆਂ ਗਈਆਂ ਨੇ, ਜਿਸ ਦੇ ਨਾਲ ਲੋਕਾਂ ਦੀਆਂ ਜੇਬਾਂ ਤੇ ਸਿੱਧਾ ਸਿੱਧਾ ਵੱਡਾ ਪ੍ਰਭਾਵ ਪਏਗਾ, ਅਸਰ ਪਏਗਾ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਬੋਰਡ ਵੱਲੋਂ ਜੋ ਇਹ ਫੀਸਾਂ ਲਈਆਂ ਜਾਣਗੀਆਂ, ਇਹ ਸਾਰੀਆਂ ਜੋ ਫੀਸਾਂ ਲਈਆਂ ਜਾਣਗੀਆਂ, ਤਾਂ ਇਸ ਦੇ ਵਿੱਚ ਵਾਧਾ ਕੀਤਾ ਗਿਆ। ਬੋਰਡ ਨੇ ਆਪਣੀਆਂ ਸਾਰੀਆਂ ਸ਼ਾਖਾਵਾਂ ਨੂੰ ਇਹ ਨੋਟਿਸ ਜਾਰੀ ਕੀਤਾ ਗਿਆ ਤੇ ਹੁਕਮ ਕੀਤੇ ਨੇ ਕਿ ਜੋ ਹੁਣ ਫੀਸਾਂ ਦੇ ਵਿੱਚ ਬਦਲਾਵ ਕੀਤਾ ਗਿਆ, ਉਸ ਦੇ ਤਹਿਤ ਹੀ ਜਿਹੜਾ ਕਿ ਫੀਸਾਂ ਚਾਰਜ ਕੀਤੀਆਂ ਜਾਣ। ਆਖਿਰਕਾਰ ਕਿਹਨਾਂ ਫੀਸਾਂ ਦੇ ਵਿੱਚ ਵਾਧਾ ਕੀਤਾ ਗਿਆ? ਤੁਹਾਨੂੰ ਦੱਸ ਦਈਏ ਕਿ ਜੋ ਅਕਾਦਮਿਕ ਸੈਸ਼ਨ ਦੋ ਹਜ਼ਾਰ ਪੱਚੀ ਤੇ ਛੱਬੀ ਤੋਂ ਸਰਟੀਫਿਕੇਟ ਦੀ ਦੂਜੀ ਕਾਪੀ, ਤਕਸੀਦ ਸਰਟੀਫਿਕੇਟ ਤੇ ਜੋ ਟਰਾਂਸਕ੍ਰਿਪਟ ਫੀਸ ਦੇ ਵਿੱਚ ਵਾਧਾ ਕੀਤਾ ਗਿਆ, ਤਾਂ ਇਸ ਦੇ ਵਿੱਚ ਨੌ ਸੌ ਰੁਪਏ ਇਸ ਦੀ ਫੀਸ ਜਿਹੜੀ ਆ ਨਿਰਧਾਰਿਤ ਕੀਤੀ ਗਈ ਆ। ਤਾਂ ਉੱਥੇ ਹੀ ਮਾਈਗ੍ਰੇਸ਼ਨ ਸਰਟੀਫਿਕੇਟ ਦੀ ਦੇ ਲਈ ਤੁਹਾਨੂੰ ਛੇ ਸੌ ਰੁਪਏ ਦੇਣੇ ਪੈਣਗੇ। ਟਰਾਂਸਕ੍ਰਿਪਟ ਫੀਸ ਦੇ ਲਈ ਛੇ ਸੌ ਛੇ ਹਜ਼ਾਰ ਰੁਪਏ ਦੀ ਜਿਹੜੀ ਆ ਉਹ ਫੀਸ ਰੱਖੀ ਗਈ ਹੈ। ਕਿਸੇ ਵੀ ਸਰਟੀਫਿਕੇਟ ਦੇ ਵਿੱਚ ਸੁਧਾਰ ਕਰਨ ਦੇ ਲਈ ਤੇਰ੍ਹਾਂ ਸੌ ਰੁਪਏ ਤੁਹਾਨੂੰ ਜਿਹੜੇ ਆ ਉਹ ਪੰਜਾਬ ਸਕੂਲ ਸਿੱਖਿਆ ਬੋਰਡ ਨੂੰ ਦੇਣੇ ਪੈਣਗੇ। ਤਾਂ ਜੇਕਰ ਉਦਾਹਰਨ ਦੇ ਤੌਰ ਤੇ ਕਿਸੇ ਵੀ ਸਰਟੀਫਿਕੇਟ ਦੇ ਵਿੱਚ ਗਲਤੀ ਹੁੰਦੀ ਹੈ, ਤਾਂ ਤੁਸੀਂ ਉਹਦੇ ਵਿੱਚ ਸੁਧਾਰ ਕਰਨਾ ਚਾਹੁੰਦੇ ਹੋ ਨਾ, ਯਾਨੀ ਕਿ ਤੁਹਾਡੇ ਨਾਮ ਦੇ ਸਪੈਲਿੰਗ ਦੇ ਵਿੱਚ ਮਿਸਟੇਕ ਹੈ, ਤੁਹਾਡੇ ਮਾਤਾ ਪਿਤਾ ਦੇ ਨਾਮ ਦੇ ਵਿੱਚ ਮਿਸਟੇਕ ਹੈ, ਜਾਂ ਫਿਰ ਤੁਹਾਡਾ ਦਿੱਤਾ ਹੋਇਆ ਉੱਪਰ ਪਤਾ ਹੈ ਉਸ ਦੇ ਉੱਤੇ ਮਿਸਟੇਕ ਹੈ, ਜਾਂ ਫਿਰ ਅੰਕਾਂ ਨੂੰ ਲੈ ਕੇ ਕਿਤੇ ਨਾ ਕਿਤੇ ਘਾਟ ਵਾਧ ਹੈ, ਤਾਂ ਉਸ ਨੂੰ ਜਿਹੜੀ ਆ ਤੇਰ੍ਹਾਂ ਸੌ ਰੁਪਏ ਫੀਸ ਜਿਹੜੀ ਆ ਲਈ ਜਾਏਗੀ। ਤਾਂ ਇਸ ਤੋਂ ਬਾਅਦ ਇਸ ਸਰਟੀਫਿਕੇਟ ਦੇ ਵਿੱਚ ਤੁਹਾਡੇ 'ਚ ਸੁਧਾਰ ਕੀਤਾ ਜਾਏਗਾ। ਦਸਵੀਂ ਤੇ ਜਮਾਤ ਦੇ ਜੋ ਰੈਗੂਲਰ ਉਮੀਦਵਾਰ ਨੇ, ਤਾਂ ਪ੍ਰੀਖਿਆ ਦੇ ਲਈ ਉਹਨਾਂ ਲਈ ਪੰਦਰਾਂ ਸੌ ਰੁਪਏ ਫੀਸ ਰੱਖੀ ਗਈ ਹੈ, ਜਿਸ ਦੇ ਵਿੱਚ ਪ੍ਰੈਕਟੀਕਲ ਪ੍ਰੀਖਿਆ ਵੀ ਸ਼ਾਮਲ ਹੈ। ਕੰਪਾਰਟਮੈਂਟ ਜਿਨ੍ਹਾਂ ਦੀ ਆਉਂਦੀ ਹੈ, ਉਹਨਾਂ ਦੇ ਲਈ ਜੋ ਪ੍ਰੀਖਿਆ ਫੀਸ ਹੈ ਬਾਰਾਂ ਸੌ ਰੁਪਏ ਕੀਤੀ ਗਈ ਹੈ।
ਸ਼੍ਰੇਣੀ ਸੁਧਾਰ ਦੇ ਲਈ ਪ੍ਰੀਖਿਆ ਫੀਸ ਦੋ ਹਜ਼ਾਰ ਰੁਪਏ ਰੱਖੀ ਗਈ ਹੈ। ਜੇ ਸਾਰੇ ਵਿਸ਼ਿਆਂ ਦੇ ਨਾਲ ਜੋ ਵਾਧੂ ਵਿਸ਼ਾ ਲੈਣ ਦੇ ਲਈ ਵਿਸ਼ੇ ਦੀ ਪ੍ਰੀਖਿਆ ਫੀਸ ਚਾਰ ਸੌ ਰੁਪਏ ਕੀਤੀ ਗਈ ਹੈ। ਜੇਕਰ ਤੁਸੀਂ ਵਾਧੂ ਵਿਸ਼ਿਆਂ ਦੇ ਨਾਲ ਲਓਗੇ ਤਾਂ ਤੁਹਾਨੂੰ ਚਾਰ ਸੌ ਰੁਪਏ ਦੇਣੇ ਪੈਣਗੇ। ਸਰਟੀਫਿਕੇਟ ਫੀਸ ਦੋ ਸੌ ਵੀਹ ਰੁਪਏ ਨਿਰਧਾਰਿਤ ਜਿਹੜੀ ਹੈ ਉਹ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਬਾਰ੍ਹਵੀਂ ਜਮਾਤਾਂ ਦੀਆਂ ਫੀਸਾਂ ਦੇ ਵਿੱਚ ਵੀ ਵਾਧਾ ਕੀਤਾ ਗਿਆ। ਤਾਂ ਬਾਰ੍ਹਵੀਂ ਜਮਾਤ ਦੇ ਜੋ ਮਾਨਵਤਾ, ਵਣਜ ਵਿਗਿਆਨ, ਵੋਕੇਸ਼ਨ, ਖੇਤੀਬਾੜੀ ਤੇ ਤਕਨੀਕੀ ਸਮੂਹ ਦੇ ਜੋ ਰੈਗੂਲਰ ਉਮੀਦਵਾਰ ਨੇ, ਜੋ ਵਿਦਿਆਰਥੀ ਨੇ, ਉਹਨਾਂ ਨੂੰ ਪ੍ਰੀਖਿਆ ਫੀਸ ਵਿੱਚ ਉੱਨੀ ਸੌ ਰੁਪਇਆ ਦੇਣਾ ਪਏਗਾ। ਜੇਕਰ ਇਹਨਾਂ ਪ੍ਰੀਖਿਆ ਦੇ ਵਿੱਚ ਕੰਪਾਰਟਮੈਂਟ ਆਉਂਦੀ ਹੈ ਤੁਹਾਡੀ, ਤਾਂ ਵਾਧੂ ਵਿਸ਼ੇ ਦੇ ਫੀਸ ਲਈ ਤੁਹਾਨੂੰ ਸੋਲਾਂ ਸੌ ਰੁਪਏ ਦੇਣੇ ਪੈਣਗੇ। ਗ੍ਰੇਡ ਸੁਧਾਰ ਫੀਸ ਦੇ ਵਿੱਚ ਤੁਹਾਨੂੰ ਜੇਕਰ ਤੁਸੀਂ ਇਸ ਦੇ ਵਿੱਚ ਸੁਧਾਰ ਕਰਨਾ ਚਾਹੁੰਦੇ ਹੋ, ਵਿਸ਼ਾ ਬਦਲਣਾ ਚਾਹੁੰਦੇ ਹੋ, ਤਾਂ ਤੁਹਾਨੂੰ ਤੇਈ ਸੌ ਰੁਪਏ ਜਿਹੜੀ ਹੈ ਉਹ ਦੇਣੇ ਪੈਣਗੇ। ਤਾਂ ਸਾਰੇ ਵਿਸ਼ਿਆਂ ਦੇ ਨਾਲ ਵਾਧੂ ਵਿਸ਼ਾ ਲੈਣ ਦੇ ਲਈ ਪ੍ਰਤੀ ਵਿਸ਼ਾ ਚਾਰ ਸੌ ਰੁਪਏ ਫੀਸ ਜਿਹੜੀ ਹੈ ਹੁਣ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਰੱਖੀ ਗਈ ਹੈ। ਸਰਟੀਫਿਕੇਟ ਫੀਸ ਜਿਹੜੀ ਹੈ ਹੁਣ ਦੋ ਸੌ ਸੱਤਰ ਰੁਪਏ ਤੁਹਾਨੂੰ ਜਿਹੜੇ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਨੂੰ ਦੇਣੇ ਪੈਣਗੇ। ਤਾਂ ਉੱਥੇ ਹੀ ਜਿੱਥੇ ਪ੍ਰਾਈਵੇਟ ਸਕੂਲਾਂ ਦੀ ਸਾਲਾਨਾ ਫੀਸਾਂ ਦੇ ਵਿੱਚ ਵਾਧਾ ਹੁੰਦਾ ਹੈ, ਤਾਂ ਉੱਥੇ ਹੀ ਹੁਣ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇਹ ਵੱਡਾ ਜੋ ਫੈਸਲਾ ਲਿਆ ਗਿਆ, ਤਾਂ ਫੀਸਾਂ ਵਧਾ ਦਿੱਤੀਆਂ ਗਈਆਂ ਨੇ, ਇਹਨਾਂ ਫੀਸਾਂ ਦੇ ਵਿੱਚ ਵਾਧਾ ਕੀਤਾ ਗਿਆ ਅਤੇ ਜੋ ਵੀ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਅਧੀਨ ਸ਼ਾਖਾਵਾਂ ਆਉਂਦੀਆਂ ਨੇ ਉਹਨਾਂ ਦੇ ਵਿੱਚ ਇਹ ਨੋਟਿਸ ਜਾਰੀ ਕਰ ਦਿੱਤਾ ਗਿਆ ਤੇ ਇਹਨਾਂ ਨਿਯਮਾਂ ਦੇ ਅਨੁਸਾਰ, ਇਹਨਾਂ ਵਧਾਈਆਂ ਗਈਆਂ ਫੀਸਾਂ ਦੇ ਅਨੁਸਾਰ ਹੀ ਜਿਹੜੀਆਂ ਫੀਸਾਂ ਲੈਣ ਦੀ ਹਦਾਇਤ ਵੀ ਕੀਤੀ ਗਈ ਆ। ਤਾਂ ਉੱਥੇ ਹੀ ਹੁਣ ਮਾਪੇ ਕਹਿੰਦੇ ਨਜ਼ਰ ਆਏ ਨੇ ਕਿ ਆਖਿਰਕਾਰ ਹੁਣ ਜੇਕਰ ਬੱਚਿਆਂ ਨੂੰ ਪੜ੍ਹਾਈਏ ਤਾਂ ਪੜ੍ਹਾਈਏ ਕਿੱਥੇ? ਬੱਚਿਆਂ ਦੀ ਪੜ੍ਹਾਈ ਜਿਹੜੀ ਹੈ ਉਹ ਪੜ੍ਹਾਉਣਾ ਚਾਹੁੰਦੇ ਨੇ। ਵੱਧ ਰਹੀਆਂ ਫੀਸਾਂ ਤੇ ਵੱਧ ਰਹੀ ਮਹਿੰਗਾਈ ਨੇ ਮਾਪਿਆਂ ਦਾ ਲੱਕ ਤੋੜ ਕੇ ਰੱਖਿਆ ਹੋਇਆ, ਤੇ ਆਖਿਰਕਾਰ ਹੁਣ ਮਾਪੇ ਜਿਹੜੇ ਨੇ ਉਹ ਇਹ ਸੋਚੀ ਪੈ ਗਏ ਨੇ ਕਿ ਅਸੀਂ ਹੁਣ ਆਪਣੇ ਬੱਚਿਆਂ ਨੂੰ ਕਿਵੇਂ ਪੜ੍ਹਾਈਏ। ਇਸ ਪੋਸਟ ਬਾਰੇ ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।